ਜਦੋਂ ਇਨਸਾਨ ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਨੂੰ ਤੂੰ ਮੇਰਾ ਰਾਖਾ ਸਭਨੀ ਥਾਈਂ ਸਮਝਦਾ ਹੈ, ਤਾਂ ਫਿਰ ਉਹ ਕਿਸੇ ਵੀ ਕਿਸਮ ਦਾ ਕੋਈ ਕਰਮਕਾਂਡ ਨਹੀਂ ਕਰਦਾ ਮਨੁੱਖ। ਨਾ ਕਿਸੇ ਦੀ ਕੋਈ ਹੋਰ ਮੰਨਤਾ ਮੰਨਤਾਵਾਂ, ਨਾ ਕੋਈ ਮੂਰਤੀ ਪੂਜਾ, ਨਾ ਕੋਈ ਕਬਰ ਪੂਜਾ, ਨਾ ਕੋਈ ਜੰਡ ਪੂਜਾ, ਨਾ ਕਿਸੇ ਨੂੰ ਮਹਾਂਪੁਰਖ ਸਮਝਦਾ ਹੈ। ਮਹਾਂਪੁਰਖ ਆਪਣੇ ਗੁਰੂ ਸਾਹਿਬਾਨ ਹੀ ਹਨ, ਭਗਤ ਪਿਆਰੇ ਭੱਟ ਸਾਹਿਬਾਨ, ਇਹਨਾਂ ਨੂੰ ਆਪਾਂ ਮਹਾਂਪੁਰਖ ਕਹਿ ਸਕਦੇ ਹਾਂ, ਕਿਉਂਕਿ ਗੁਰਬਾਣੀ ਵਿੱਚ ਪੰਕਤੀ ਆ, ਇਹ ਬਾਣੀ ਮਹਾਂਪੁਰਖ ਕੀ। ਜਿਸ ਵੀ ਰੱਬ ਦੇ ਪਿਆਰੇ ਦੀ ਬਾਣੀ ਦਰਜ ਆ, ਉਹਨੂੰ ਅਸੀਂ ਮਹਾਂਪੁਰਖ ਕਹਿ ਸਕਦੇ ਹਾਂ। ਤੇ ਸਮਝਣਾ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਹੈ ਹਰ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ ਹੈ ਵੀ ਆ। ਜਦੋਂ ਅਸੀਂ ਕਣ ਰੂਪ ਦੇ ਵਿੱਚ ਆ ਤਾਂ ਵੀ ਸਾਡਾ ਰਾਖਾ ਉਹ। ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਵਾਹਿਗੁਰੂ ਨੇ ਆਪਾਂ ਨੂੰ ਸਰੀਰ ਦੀ ਦਾਤ ਦਿੱਤੀ ਆ, ਮਨੁੱਖਾ ਜਨਮ ਦੇਤਾ, ਜੀਵਾਤਮਾ ਇਸ ਮਨੁੱਖੇ ਸਰੀਰ ਵਿੱਚ ਫਿੱਟ ਕਰਤਾ, ਤਾਂ ਸਾਡਾ ਹੱਕ ਬਣਦਾ ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਉਸ ਦੇ ਗੁਣ ਗਾਉਣੇ। ਤੂੰ ਮੇਰਾ ਰਾਖਾ ਸਭਨੀ ਥਾਈਂ, ਉਹ ਅਕਾਲ ਪੁਰਖ ਵਾਹਿਗੁਰੂ ਹੈ ਸਭਨੀ ਥਾਈਂ ਰਾਖਾ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਵੀ ਜਦੋਂ ਅਸੀਂ ਕਣ ਰੂਪ ਵਿੱਚ ਆ ਉਦੋਂ ਵੀ ਸਾਡਾ ਰਾਖਾ, ਜਦੋਂ ਆ ਸਰੀਰ ਧਾਰਨ ਕਰ ਲਏ ਅਸੀਂ ਉਹਦੀ ਕਿਰਪਾ ਨਾਲ ਤਾਂ ਵੀ ਸਾਡਾ ਰਾਖਾ। ਤੇ ਫਿਰ ਹੋਰ ਕਿਸੇ ਦੀ ਨਾ ਹੁਣ ਫਿਰ ਕੋਈ ਸਹਾਇਤਾ ਭਾਲ ਗਏ ਤੇ ਜਾਂ ਕੋਈ ਰਾਖੀ ਭਾਲ ਕੇ ਵੀ ਫਲਾਨਾ ਰਾਖੀ ਕਰਦਾ ਸਾਡੀ, ਨਾ। ਫਿਰ ਪ੍ਰਭੂ ਪਰਮਾਤਮਾ ਤੇ ਭਰੋਸਾ ਰੱਖ ਭਾਈ, ਜਿਸ ਨੇ ਤੈਨੂੰ ਪੈਦਾ ਕੀਤਾ ਉਸਨੇ ਤੇਰੇ ਰਿਜ਼ਕ ਪਾਣੀ ਦਾ ਵੀ ਪ੍ਰਬੰਧ ਕੀਤਾ, ਜਨਮ ਲੈਣ ਤੋਂ ਪਹਿਲਾਂ ਦੁੱਧ ਦਾ ਪ੍ਰਬੰਧ ਕਰਦਾ ਤੇਰੇ ਵਾਸਤੇ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਦਾ ਯਾਦ ਰੱਖ। ਹੁਣ ਆਪਾਂ ਸ਼ਬਦ ਪੜ੍ਹਦੇ ਹਾਂ, ਗੁਰਮੁਖੇ ਗੁਰਮੁਖ ਨਦਰੀ ਰਾਮ ਪਿਆਰਾ ਰਾਮ। ਦੁਬਾਰੇ ਪੰਕਤੀ ਬੋਲਦਾ ਜੀ, ਗੁਰਮੁਖੇ ਗੁਰਮੁਖ ਨਦਰੀ ਰਾਮ ਪਿਆਰਾ ਰਾਮ। ਇਸ ਨਾਮ ਵਰਖਾ ਦੀ ਬਰਕਤ ਨਾਲ ਗੁਰੂ ਦੇ ਸਨਮੁਖ ਰਹਿਣ ਵਾਲੇ ਉਸ ਵਡਭਾਗੀ ਮਨੁੱਖ ਨੂੰ ਪਿਆਰਾ ਪਰਮਾਤਮਾ ਦਿਸ ਪੈਂਦਾ ਹੈ।
ਰਾਮ ਨਾਮ ਪਿਆਰਾ ਜਗਤ ਨਿਸਤਾਰਾ, ਰਾਮ ਨਾਮ ਵਡਿਆਈ। ਸਾਰੇ ਜੀਵਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲਾ ਪਰਮਾਤਮਾ ਦਾ ਨਾਮ ਉਸ ਮਨੁੱਖ ਨੂੰ ਪਿਆਰਾ ਲੱਗਣ ਲੱਗ ਪੈਂਦਾ ਹੈ। ਪਰਮਾਤਮਾ ਦੇ ਨਾਮ ਦੀ ਬਰਕਤ ਨਾਲ ਉਸ ਨੂੰ ਲੋਕ ਪਰਲੋਕ ਵਿੱਚ ਆਦਰ ਮਾਣ ਵੀ ਮਿਲ ਜਾਂਦਾ ਹੈ। ਜਿਹੜਾ ਸਮਝਦਾ ਹੈ ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਓ। ਫਿਰ ਉਹਨੂੰ ਕਿਸੇ ਵੀ ਕਿਸਮ ਦਾ ਡਰ ਭਉ ਨਹੀਂ ਰਹਿੰਦਾ, ਜਿਹੜਾ ਸਭਨੀ ਥਾਈਂ ਉਸ ਨੂੰ ਹੀ ਜਾਣਦਾ ਪ੍ਰਭੂ ਪਰਮਾਤਮਾ ਨੂੰ। ਇੱਥੇ ਵੀ ਇਹੀ ਦੱਸਿਆ ਮਹਾਰਾਜ ਨੇ, ਕਲ ਜੁਗ ਰਾਮ ਨਾਮ ਬੋਹਥਾ, ਗੁਰਮੁਖ ਪਾਰ ਲੰਘਾਈ। ਵਿਕਾਰਾਂ ਦੇ ਕਾਰਨ ਨਿੱਘਰੀ ਹੋਈ ਆਤਮਿਕ ਹਾਲਤ ਵੇਲੇ ਪਰਮਾਤਮਾ ਦਾ ਨਾਮ ਜਹਾਜ਼ ਦਾ ਕੰਮ ਕਰ ਕੰਮ ਦਿੰਦਾ ਹੈ। ਹੇ ਗੁਰੂ ਦੀ ਸ਼ਰਨ ਨਾਲ, ਗੁਰੂ ਦੀ ਸ਼ਰਨ ਪਾ ਕੇ ਪਰਮਾਤਮਾ ਜੀਵ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਹਲਤ ਪਲਤ ਰਾਮ ਨਾਮ ਸੁਹੇਲੇ, ਗੁਰਮੁਖ ਕਰਨੀ ਸਾਰੀ। ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਵਿੱਚ ਜੁੜੇ ਹਨ, ਉਹ ਇਸ ਲੋਕ ਤੇ ਪਰਲੋਕ ਵਿੱਚ ਸੁਖੀ ਰਹਿੰਦੇ ਨੇ। ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਸਿਮਰਨਾ ਹੀ ਸਭ ਤੋਂ ਸ੍ਰੇਸ਼ਟ ਕਰਨ ਯੋਗ ਕੰਮ ਹੈ। ਸਭ ਤੋਂ ਸ੍ਰੇਸ਼ਟ ਕਰਨ ਯੋਗ ਕੰਮ ਹੈ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਜਪਣਾ। ਨਾਨਕ ਦਾਤ ਦਇਆ ਕਰ ਦੇਵੈ, ਰਾਮ ਨਾਮ ਨਿਸਤਾਰੀ। ਹੇ ਨਾਨਕ, ਮਿਹਰ ਕਰ ਕਿ ਪ੍ਰਮਾਤਮਾ ਜਿਸ ਮਨੁੱਖ ਨੂੰ ਆਪਣੇ ਨਾਮ ਦੀ ਦਾਤ ਦਿੰਦਾ ਹੈ। ਹੇ ਨਾਨਕ, ਮਿਹਰ ਕਰਕੇ ਪ੍ਰਮਾਤਮਾ ਜਿਸ ਮਨੁੱਖ ਨੂੰ ਆਪਣੇ ਨਾਮ ਦੀ ਦਾਤ ਦਿੰਦਾ ਹੈ, ਉਸ ਨੂੰ ਨਾਮ ਵਿੱਚ ਜੋੜ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਰਾਮੋ ਰਾਮ ਨਾਮ ਜਪਿਆ, ਰਾਮੋ ਰਾਮ ਨਾਮ ਜਪਿਆ, ਦੁਖ ਕਿਲਬਿਖ ਨਾਸ ਗਵਾਇਆ ਰਾਮ। ਰਾਮੋ ਰਾਮ ਨਾਮ ਜਪਿਆ, ਦੁਖ ਕਿਲਬਿਖ ਨਾਸ ਗਵਾਇਆ ਰਾਮ। ਜਿਨ੍ਹਾਂ ਮਨੁੱਖਾਂ ਨੇ ਹਰ ਵੇਲੇ ਪ੍ਰਮਾਤਮਾ ਦਾ ਨਾਮ ਸਿਮਰਿਆ, ਉਹਨਾਂ ਨੇ ਆਪਣੇ ਸਾਰੇ ਦੁੱਖ ਤੇ ਪਾਪ ਨਾਸ ਕਰ ਲਏ ਭਾਈ। ਗੁਰ ਪਰਚੈ ਗੁਰ ਪਰਚੈ ਧਿਆਇਆ, ਮੈਂ ਹਿਰਦੇ ਰਾਮ ਰਮਾਇਆ ਰਾਮ। ਰਮਾਇਆ ਰਾਮ। ਗੁਰੂ ਦੀ ਰਾਹੀਂ ਹਰ ਵੇਲੇ ਗੁਰੂ ਦੀ ਰਾਹੀਂ ਹਰ ਵੇਲੇ ਆਹਰੇ ਲੱਗ ਕੇ ਮੈਂ ਹਰ ਨਾਮ ਸਿਮਰਨਾ ਸ਼ੁਰੂ ਕੀਤਾ ਤੇ ਮੈਂ ਆਪਣੇ ਹਿਰਦੇ ਵਿੱਚ ਪਰਮਾਤਮਾ ਨੂੰ ਵਸਾ ਲਿਆ। ਰਵਿਆ ਰਾਮ ਹਿਰਦੇ ਪਰਮਗਤ ਪਾਈ, ਜਾ ਗੁਰ ਸਰਨਾਈ ਆਏ। ਜਦੋਂ ਮੈਂ ਗੁਰੂ ਦੀ ਸ਼ਰਨ ਆ ਪਿਆ ਤੇ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਤਾਂ ਮੈਂ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲਈ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਲੋਭ ਵਿਕਾਰ ਨਾਵ ਡੁੱਬਦੀ ਨਿਕਲੀ। ਲੋਭ ਵਿਕਾਰ ਨਾਵ ਡੁੱਬਦੀ ਨਿਕਲੀ, ਜਾ ਸਤਿਗੁਰ ਨਾਮ ਦ੍ਰਿੜਾਏ। ਜਦੋਂ ਕਿਸੇ ਵਡਭਾਗੀ ਦੇ ਹਿਰਦੇ ਵਿੱਚ ਗੁਰੂ ਨੇ ਪਰਮਾਤਮਾ ਦਾ ਨਾਮ ਪੱਕਾ ਕਰਕੇ ਵਸਾ ਦਿੱਤਾ ਤਾਂ ਲੋਭ ਆਦਿਕ ਵਿਕਾਰਾਂ ਦੇ ਹੜ੍ਹ ਵਿੱਚ ਡੁੱਬ ਰਹੀ ਉਸ ਦੀ ਜ਼ਿੰਦਗੀ ਦੀ ਬੇੜੀ ਬਾਹਰ ਨਿਕਲ ਗਈ। ਜੀ ਦਾਨ ਗੁਰ ਪੂਰੇ ਦੀਆ, ਰਾਮ ਨਾਮ ਚਿਤ ਲਾਏ। ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਆਤਮਿਕ ਜੀਵਨ ਦੀ ਦਾਤ ਬਖਸ਼ੀ, ਉਸ ਨੇ ਆਪਣਾ ਚਿੱਤ ਪਰਮਾਤਮਾ ਦੇ ਨਾਮ ਵਿੱਚ ਜੋੜ ਲਿਆ। ਆਪ ਕਿਰਪਾਲ ਕਿਰਪਾ ਕਰ ਦੇਵੇ, ਆਪ ਕਿਰਪਾਲ ਕਿਰਪਾ ਕਰ ਦੇਵੇ, ਨਾਨਕ ਗੁਰ ਸਰਨਾਏ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਗੁਰੂ ਦੀ ਸ਼ਰਨ ਪਾ ਕੇ ਦਰਿਆ ਦਾ ਘਰ ਪਰਮਾਤਮਾ ਆਪ ਹੀ ਕਿਰਪਾ ਕਰਕੇ ਆਪਣੇ ਨਾਮ ਦੀ ਦਾਤ ਦਿੰਦਾ ਹੈ। ਬਾਣੀ ਰਾਮ ਨਾਮ ਸੁਣੀ, ਸਿੱਧ ਕਾਰਜ ਸਭ ਸੁਹਾਏ ਰਾਮ। ਜਿਸ ਮਨੁੱਖ ਨੇ ਗੁਰੂ ਦੀ ਬਾਣੀ ਸੁਣੀ, ਪਰਮਾਤਮਾ ਦੀ ਸਿਫਤ ਸਲਾਹ ਸੁਣੀ, ਉਸ ਨੂੰ ਮਨੁੱਖਾ ਜਨਮ ਮਨੋਰਥ ਵਿੱਚ ਕਾਮਯਾਬੀ ਹਾਸਲ ਹੋ ਗਈ, ਉਸ ਦੇ ਸਾਰੇ ਕੰਮ ਸਫਲ ਹੋ ਗਏ। ਰੋਮੇ ਰੋਮ ਰੋਮ ਰੋਮੇ ਮੈਂ ਗੁਰਮੁਖ ਰਾਮ ਧਿਆਏ ਰਾਮ। ਮੈਂ ਵੀ ਗੁਰੂ ਦੀ ਸ਼ਰਨ ਪੈ ਕੇ ਰੋਮ ਰੋਮ ਰਾਹੀਂ ਪਰਮਾਤਮਾ ਦਾ ਨਾਮ ਸਿਮਰ ਸਿਮਰ ਰਿਹਾ ਹਾਂ। ਗੁਰੂ ਜੀ ਕਹਿੰਦੇ ਨੇ, ਰਾਮ ਨਾਮ ਧਿਆਏ ਪਵਿੱਤ ਹੋਏ ਆਏ, ਤਿਸ ਰੂਪ ਨ ਰੇਖਿਆ ਕਾਈ। ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਸਿਮਰਿਆ, ਉਹ ਪਵਿੱਤਰ ਜੀਵਨ ਵਾਲਾ ਬਣ ਕੇ ਉਸ ਪ੍ਰਭੂ ਦੇ ਦਰ ਤੇ ਜਾ ਪਹੁੰਚਿਆ, ਜਿਸ ਦਾ ਕੋਈ ਖਾਸ ਸਰੂਪ ਨਹੀਂ ਦੱਸਿਆ ਜਾ ਸਕਦਾ, ਜਿਸ ਦਾ ਕੋਈ ਖਾਸ ਚਿਹਨ ਚੱਕਰ ਨਹੀਂ ਬਿਆਨ ਕੀਤਾ ਜਾ ਸਕਦਾ।
ਰਾਮੋ ਰਾਮ ਰਵਿਆ ਘਟ ਅੰਤਰ, ਸਭ ਤ੍ਰਿਸ਼ਨਾ ਭੂਖ ਗਵਾਈ। ਜਿਸ ਮਨੁੱਖ ਨੇ ਹਰ ਵੇਲੇ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਸਿਮਰਿਆ, ਉਸ ਨੇ ਆਪਣੇ ਅੰਦਰੋਂ ਮਾਇਆ ਦੀ ਭੁੱਖ ਤ੍ਰੇਹ ਦੂਰ ਕਰ ਲਈ। ਮਨ ਤਨ ਸੀਤਲ ਸ਼ਿੰਗਾਰ ਸਭ ਹੋਆ, ਗੁਰਮਤਿ ਰਾਮ ਪਰਗਾਸਾ। ਜਿਹੜਾ ਰਾਮ ਰਾਮ ਦੀ ਗੱਲ ਕਰੀ ਹੈ ਨਾ, ਅਕਾਲ ਪੁਰਖ ਵਾਹਿਗੁਰੂ ਰਮੇ ਹੋਏ ਦੀ ਗੱਲ ਆ ਜੀ। ਰਾਮ ਤੋਂ ਭਾਵ ਰਮਿਆ ਹੋਇਆ, ਕਣ ਕਣ ਵਿੱਚ ਵਸਦਾ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ, ਕੁਦਰਤ ਦੇ ਨਿਯਮ ਮੁਤਾਬਕ ਤੇ ਉਹਦੀ ਕੁਦਰਤ ਦੇ ਨਿਯਮ ਮੁਤਾਬਕ ਹੀ ਸਾਂਭ ਸੰਭਾਲ ਕਰਦਾ ਜਿਹੜਾ, ਇਹ ਉਸ ਰਾਮ ਦੀ ਗੱਲ ਆ ਜੀ, ਸਰੀਰ ਵਾਲੇ ਰਾਮ ਦੀ ਨਹੀਂ। ਮਨ ਤਨ ਸੀਤਲ ਸ਼ਿੰਗਾਰ ਸਭ ਹੋਆ, ਗੁਰਮਤਿ ਰਾਮ ਪਰਗਾਸਾ। ਉਸ ਦਾ ਮਨ, ਉਸ ਦਾ ਹਿਰਦਾ ਠੰਡਾ ਠਾਰ ਹੋ ਗਿਆ, ਉਸ ਦੇ ਆਤਮਿਕ ਜੀਵਨ ਨੂੰ ਹਰੇਕ ਕਿਸਮ ਦਾ ਸਹਿਜ ਹਾਸਲ ਹੋ ਗਿਆ। ਗੁਰੂ ਦੀ ਸਿੱਖਿਆ ਦੀ ਬਰਕਤ ਨਾਲ ਉਸ ਦੇ ਅੰਦਰ ਪਰਮਾਤਮਾ ਦਾ ਨਾਮ ਰੋਸ਼ਨ ਹੋ ਗਿਆ। ਫਿਰ ਕਿਸੇ ਵੀ ਕਿਸਮ ਦੀ ਉਹਦੇ ਅੰਦਰ ਭਟਕਣਾ ਨਹੀਂ ਰਹਿੰਦੀ ਮਨੁੱਖ ਦੇ, ਫਿਕਰਾਂ ਝੋਰਿਆਂ ਵਿੱਚ ਨਹੀਂ ਉਹ ਜੀਵਨ ਬਤੀਤ ਕਰਦਾ, ਸਦਾ ਚੜ੍ਹਦੀ ਕਲਾ ਵਿੱਚ ਰਹਿੰਦਾ, ਦੁੱਖ ਹੋਵੇ ਚਾਹੇ ਸੁੱਖ ਹੋਵੇ। ਇਹੀ ਸਤਿਗੁਰਾਂ ਨੇ ਆਪਾਂ ਨੂੰ ਪ੍ਰੈਕਟੀਕਲ ਕਰਕੇ ਵੀ ਦਿਖਾਇਆ। ਜਦੋਂ ਸਾਹਿਬਜ਼ਾਦਿਆਂ ਦੇ ਜਨਮ ਹੋਏ, ਉਦੋਂ ਵੀ ਉਸੇ ਰੰਗ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ ਜੀ, ਤੇ ਜਦੋਂ ਚਮਕੌਰ ਦੀ ਗੜ੍ਹੀ ਵਿੱਚ ਸਾਹਿਬਜ਼ਾਦਿਆਂ ਦੀਆਂ ਸ਼ਹੀਦ ਹੋਈਆਂ ਦੀਆਂ ਲਾਸ਼ਾਂ ਤੇ ਪੁੱਤਰਾਂ ਨਾਲੋਂ ਪਿਆਰੇ ਸਿੰਘਾਂ ਦੀਆਂ ਲਾਸ਼ਾਂ ਕੋਲ ਦੀ ਲੰਘ ਕੇ ਗਏ, ਉਦੋਂ ਵੀ ਉਸੇ ਰੰਗ ਵਿੱਚ। ਨਾਨਕ ਆਪ ਅਨੁਗ੍ਰਹਿ ਕੀਆ, ਹਮ ਦਾਸਨ ਦਾਸਨ ਦਾਸਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਜਦੋਂ ਤੋਂ ਪਰਮਾਤਮਾ ਨੇ ਆਪ ਮੇਰੇ ਉੱਤੇ ਮਿਹਰ ਕੀਤੀ ਹੈ, ਮੈਂ ਉਸ ਦੇ ਦਾਸਾਂ ਦੇ ਦਾਸਾਂ ਦਾ ਦਾਸ ਬਣ ਗਿਆ ਹਾਂ। ਜਿਨੀ ਰਾਮੋ ਰਾਮ ਨਾਮ ਵਿਸਾਰਿਆ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਵਿਸਾਰ ਰੱਖਿਆ ਹੈ, ਸੇ ਮਨਮੁਖ ਮੂੜ ਅਭਾਗੀ ਰਾਮ। ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਭਾਈ ਪ੍ਰਭੂ ਪਰਮਾਤਮਾ ਦਾ ਨਾਮ ਮਨ ਵਿੱਚੋਂ ਵਿਸਾਰ ਰੱਖਿਆ ਹੈ, ਤੇ ਉਹ ਮਨਮੁਖ ਨੇ, ਮੂਰਖ ਨੇ, ਅਭਾਗੀ ਨੇ, ਮੰਦੇ ਭਾਗਾਂ ਵਾਲੇ ਨੇ। ਤਿਨ ਅੰਤਰੇ ਮੋਹ ਵਿਆਪੇ ਖਿਨ ਖਿਨ ਮਾਇਆ ਲਾਗੀ ਰਾਮ। ਉਹਨਾਂ ਦੇ ਅੰਦਰ ਮੋਹ ਦੇ ਉਹਨਾਂ ਦੇ ਅੰਦਰ ਮੋਹ ਜ਼ੋਰ ਪਾਈ ਰੱਖਦਾ ਹੈ, ਉਹਨਾਂ ਨੂੰ ਹਰ ਵੇਲੇ ਮਾਇਆ ਚੰਬੜੀ ਰਹਿੰਦੀ ਹੈ। ਮਾਇਆ ਮਤਲਬ ਲਾਲਸਾ, ਤ੍ਰਿਸ਼ਨਾ, ਹੇਰ ਫੇਰ ਦਾ ਸੁਭਾਅ ਬਣਿਆ ਰਹਿੰਦਾ ਸਦਾ ਹੀ। ਮਾਇਆ ਮਲ ਲਾਗੀ ਮੂੜ ਭਏ ਅਭਾਗੀ, ਜਿਨ ਰਾਮ ਨਾਮ ਨਾ ਭਾਇਆ। ਇਹ ਚਿੰਬੜਦੀ ਉਹਨਾਂ ਨੂੰ ਆ ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦਾ ਨਾਮ ਪਿਆਰਾ ਨਹੀਂ ਲੱਗਦਾ। ਜਿਨ੍ਹਾਂ ਮਨੁੱਖਾਂ ਨੂੰ ਪਰਮਾਤਮਾ ਦਾ ਨਾਮ ਪਿਆਰਾ ਨਹੀਂ ਲੱਗਦਾ, ਉਹਨਾਂ ਨੂੰ ਚਿੰਬੜਦੀ ਆ ਜੀ ਮੋਹ ਮਾਇਆ। ਉਹ ਮੂਰਖ ਬਦਕਿਸਮਤ ਹੀ ਰਹਿੰਦੇ ਹਨ। ਉਹਨਾਂ ਨੂੰ ਮਹਾਰਾਜ ਕਹਿੰਦੇ ਸਦਾ ਮਾਇਆ ਦੇ ਮੋਹ ਦੀ ਮੈਲ ਲੱਗੀ ਰਹਿੰਦੀ ਹੈ। ਅਨੇਕ ਕਰਮ ਕਰੇ ਅਭਿਮਾਨੀ, ਹਰ ਰਾਮੋ ਨਾਮ ਚੁਰਾਇਆ। ਮਹਾਰਾਜ ਕਹਿੰਦੇ ਨਾਮ ਭੁਲਾ ਕੇ ਜਿਉਂ-ਜਿਉਂ ਉਹ ਹੋਰ ਹੋਰ ਧਾਰਮਿਕ ਰਸਮਾਂ ਕਰਦੇ ਹਨ, ਵਧੀਕ ਹੰਕਾਰੀ ਹੁੰਦੇ ਜਾਂਦੇ ਹਨ। ਹੰਕਾਰ ਹੋਰ ਵਧੀ ਜਾਂਦਾ ਉਹਨਾਂ ਦਾ। ਇਹ ਇਹ ਕੀਤੀਆਂ ਧਾਰਮਿਕ ਰਸਮਾਂ ਉਹਨਾਂ ਦੇ ਅੰਦਰੋਂ ਸਗੋਂ ਪਰਮਾਤਮਾ ਦਾ ਨਾਮ ਚੁਰਾ ਜਾਂਦੀਆਂ ਹਨ। ਮਹਾ ਬਿਖਮ ਜਮ ਪੰਥ ਦੁਹੇਲਾ, ਕਲੂਖਤ ਮੋਹ ਅੰਧਿਆਰਾ। ਜੀਵਨ ਸਫ਼ਰ ਵਿੱਚ ਉਹ ਜਮਾਂ ਵਾਲਾ ਰਸਤਾ ਫੜੀ ਰੱਖਦੇ ਹਨ ਜੋ ਬੜਾ ਔਖਾ ਹੈ, ਜੋ ਦੁੱਖਾਂ ਭਰਿਆ ਹੈ ਅਤੇ ਜਿੱਥੇ ਮਾਇਆ ਦੇ ਮੋਹ ਦੀ ਕਾਲਖ ਦੇ ਕਾਰਨ ਆਤਮਿਕ ਜੀਵਨ ਵੱਲੋਂ ਹਨੇਰਾ ਹੀ ਹਨੇਰਾ ਹੈ। ਨਾਨਕ ਗੁਰਮੁਖ ਨਾਮ ਧਿਆਇਆ, ਤਾਂ ਪਾਏ ਮੋਖ ਦੁਆਰਾ। ਹੁਣ ਆਖਰੀ ਬੰਦ ਵਿੱਚ ਸ਼ਬਦ ਦੇ ਮਹਾਰਾਜ ਦੱਸਦੇ ਨੇ ਵੀ ਜਦੋਂ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਸਿਮਰਦਾ ਹੈ, ਤਦੋਂ ਮਾਇਆ ਦੇ ਮੋਹ ਆਦਿਕ ਤੋਂ ਖਲਾਸੀ ਦਾ ਰਸਤਾ ਲੱਭ ਲੈਂਦਾ ਹੈ, ਫਿਰ ਛੁੱਟ ਜਾਂਦਾ ਮੋਹ ਮਾਇਆ ਦੇ ਚੱਕਰ ਚੋਂ। ਰਾਮੋ ਰਾਮ ਨਾਮ ਗੁਰੂ, ਰਾਮ ਗੁਰਮੁਖੇ ਜਾਣੇ ਰਾਮ। ਰਾਮੋ ਰਾਮ ਨਾਮ ਗੁਰੂ, ਰਾਮ ਗੁਰਮੁਖ ਜਾਣੇ ਰਾਮ। ਜਿਹੜਾ ਮਨੁੱਖ ਗੁਰੂ ਦੀ ਰਾਹੀਂ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦੇ ਨਾਮ ਨਾਲ ਡੂੰਘੀ ਸਾਂਝ ਪਾਉਂਦਾ ਹੈ, ਫਿਰ ਉਹ ਮਨੁਆ ਖਿਨ ਊਭ ਪਿਆਲੀ, ਭਰਮ ਦਾ ਇਕਤ ਕਰ ਆਣੇ ਰਾਮ। ਇਹ ਮਨੁਆ ਖਿਨ ਊਭ ਪਿਆਲੀ, ਭਰਮ ਦਾ ਇਕਤ ਕਰ ਆਣੇ ਰਾਮ। ਉਹ ਆਪਣੇ ਇਸ ਮਨ ਨੂੰ ਪ੍ਰਭੂ ਚਰਨਾਂ ਵਿੱਚ ਲਿਆ ਟਿਕਾਉਂਦਾ ਹੈ, ਜਿਹੜਾ ਹਰ ਵੇਲੇ ਕਦੇ ਹੰਕਾਰ ਵਿੱਚ ਤੇ ਕਦੇ ਢਹਿੰਦੀ ਕਲਾ ਵਿੱਚ ਭਟਕਦਾ ਫਿਰਦਾ ਸੀ।
ਮਨ ਇਕਤ ਘਰ ਆਣੇ, ਸਭ ਗਤ ਮਿਤ ਜਾਣੇ, ਹਰ ਰਾਮੋ ਨਾਮ ਰਸਾਏ। ਉਹ ਮਨੁੱਖ ਆਪਣੇ ਮਨ ਨੂੰ ਇੱਕ ਪਰਮਾਤਮਾ ਦੇ ਚਰਨਾਂ ਵਿੱਚ ਟਿਕਾ ਲੈਂਦਾ ਹੈ। ਉਹ ਆਤਮਿਕ ਜੀਵਨ ਦੀ ਹਰੇਕ ਮਰਯਾਦਾ ਨੂੰ ਸਮਝ ਲੈਂਦਾ ਹੈ ਤੇ ਉਹ ਪਰਮਾਤਮਾ ਦੇ ਨਾਮ ਦਾ ਆਨੰਦ ਮਾਣਦਾ ਰਹਿੰਦਾ ਹੈ। ਵਾਹ। ਜਨ ਕੀ ਪੈਜ ਰਖੇ RAM ਨਾਮਾ, ਪ੍ਰਹਿਲਾਦ ਉਧਾਰ ਤਰਾਏ। ਪਰਮਾਤਮਾ ਦਾ ਨਾਮ ਇਹੋ ਜਿਹੇ ਮਨੁੱਖ ਦੀ ਇੱਜ਼ਤ ਰੱਖ ਲੈਂਦਾ ਹੈ, ਜਿਵੇਂ ਪਰਮਾਤਮਾ ਨੇ ਪ੍ਰਹਿਲਾਦ ਆਦਿਕ ਭਗਤ ਔਖਾਈਆਂ ਤੋਂ ਬਚਾ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਿਆ। ਔਖਾਈਆਂ ਮਤਲਬ ਔਖੀਆਂ ਘੜੀਆਂ ਵਿੱਚੋਂ ਉਹਨੂੰ ਬਚਾ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਏ। ਰਾਮੋ ਰਾਮ ਰਮੋ ਰਮ ਊਚਾ, ਗੁਣ ਕਹਿਤਿਆਂ ਅੰਤ ਨ ਪਾਇਆ। ਪਰਮਾਤਮਾ ਸਭ ਤੋਂ ਉੱਚਾ ਹੈ, ਸੋਹਣਾ ਵੀ ਹੈ। ਬਿਆਨ ਕਰਦਿਆਂ ਕਰਦਿਆਂ ਉਸ ਦੇ ਗੁਣਾਂ ਦਾ ਅਖੀਰ ਨਹੀਂ ਲੱਭ ਸਕੀਦਾ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਨਾਨਕ ਰਾਮ ਨਾਮ ਸੁਣ ਭੀਨੇ, ਰਾਮੇ ਨਾਮ ਸਮਾਇਆ। ਗੁਰੂ ਮਹਾਰਾਜ ਕਹਿੰਦੇ ਨੇ, ਪਰਮਾਤਮਾ ਦਾ ਨਾਮ ਸੁਣ ਕੇ ਜਿਨ੍ਹਾਂ ਦੇ ਹਿਰਦੇ ਪਸੀਜ ਜਾਂਦੇ ਹਨ, ਉਹ ਮਨੁੱਖ ਪਰਮਾਤਮਾ ਦੇ ਨਾਮ ਵਿੱਚ ਹੀ ਲੀਨ ਰਹਿੰਦੇ ਹਨ। ਜਿਨ ਅੰਤਰੇ RAM ਨਾਮ ਵਸੇ, ਤਿਨ ਚਿੰਤਾ ਸਭ ਗਵਾਇਆ RAM। ਮਹਾਰਾਜ ਕਹਿੰਦੇ ਨੇ, ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਆ ਵਸਦਾ ਹੈ, ਉਹ ਆਪਣੀ ਹਰੇਕ ਕਿਸਮ ਦੀ ਚਿੰਤਾ ਦੂਰ ਕਰ ਲੈਂਦੇ ਹਨ। ਸਭ ਅਰਥਾ ਸਭ ਧਰਮ ਮਿਲੇ, ਮਨ ਚਿੰਦਿਆ ਸੋ ਫਲ ਪਾਇਆ RAM। ਉਹਨਾਂ ਨੂੰ ਧਰਮ, ਅਰਥ, ਕਾਮ, ਮੋਖ ਇਹ ਸਾਰੇ ਪਦਾਰਥ ਪ੍ਰਾਪਤ ਹੋ ਜਾਂਦੇ ਹਨ। ਉਹ ਮਨੁੱਖ ਜੋ ਕੁਝ ਆਪਣੇ ਮਨ ਵਿੱਚ ਚਿਤਵਦੇ ਹਨ, ਉਹੀ ਫਲ ਉਹਨਾਂ ਨੂੰ ਮਿਲ ਜਾਂਦਾ ਹੈ। ਮਨ ਚਿੰਦਿਆ ਫਲ ਪਾਇਆ, RAM ਨਾਮ ਧਿਆਇਆ, RAM ਨਾਮ ਗੁਣ ਗਾਏ। ਉਹ ਮਨ ਇੱਜ਼ਤ ਵਾਲਾ, ਉਹ ਮਨ ਇੱਜ਼ਤ ਫਲ ਹਾਸਲ ਕਰਦੇ ਰਹਿੰਦੇ ਹਨ। ਉਹ ਪਰਮਾਤਮਾ ਦਾ ਨਾਮ ਸਦਾ ਸਿਮਰਦੇ ਰਹਿੰਦੇ ਹਨ। ਉਹ ਸਦਾ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਨੇ। ਦੁਰਮਤ ਕੁਬੁੱਧ ਗਈ ਸੁਧ ਹੋਈ, RAM ਨਾਮ ਮਨ ਲਾਏ। ਮਹਾਰਾਜ ਕਹਿੰਦੇ, ਉਹਨਾਂ ਦੇ ਅੰਦਰੋਂ ਨਾ ਖੋਟੀ ਮੱਤ, ਭੈੜੀ ਅਕਲ ਦੂਰ ਹੋ ਜਾਂਦੀ ਹੈ। ਉਹਨਾਂ ਨੂੰ ਆਤਮਿਕ ਜੀਵਨ ਦੀ ਸੂਝ ਆ ਜਾਂਦੀ ਹੈ ਵੀ ਕਿਵੇਂ ਜੀਵਨ ਜੀਣਾ ਹੈ। ਉਹ ਪਰਮਾਤਮਾ ਦੇ ਨਾਮ ਵਿੱਚ ਆਪਣਾ ਮਨ ਜੋੜੀ ਰੱਖਦੇ ਹਨ।
ਸਫਲ ਜਨਮ ਸਰੀਰ ਸਭ ਹੋਆ, ਜਿਤ ਰਾਮ ਨਾਮ ਪਰਗਾਸਿਆ। ਮਹਾਰਾਜ ਕਹਿੰਦੇ ਉਹਨਾਂ ਦਾ ਮਨੁੱਖਾ ਜਨਮ ਕਾਮਯਾਬ ਹੋ ਜਾਂਦਾ ਹੈ, ਮਤਲਬ ਸਫਲ ਹੋ ਜਾਂਦਾ ਹੈ। ਉਹਨਾਂ ਦਾ ਸਰੀਰ ਵੀ ਸਫਲ ਹੋ ਜਾਂਦਾ ਹੈ, ਕਿਉਂਕਿ ਉਹਨਾਂ ਦੇ ਸਰੀਰ ਵਿੱਚ ਪਰਮਾਤਮਾ ਦਾ ਨਾਮ ਚਮਕ ਪੈਂਦਾ ਹੈ। ਨਾਨਕ ਹਰ।